ਦੋਸਤੋ, ਮਾਂ-ਬਾਪ ਦਾ ਦਿਲ ਜਿੱਤ ਕੇ ਜੋ ਘਰ ਬਣਦਾ ਹੈ, ਉਸ ਨੂੰ ਘਰ ਕਹਿੰਦੇ ਹਨ ਅਤੇ ਮਾਂ-ਬਾਪ ਦਾ ਦਿਲ ਦੁਖਾ ਕੇ ਜੋ ਬਣਦਾ ਹੈ, ਉਸ ਨੂੰ ਸਿਰਫ਼ ਮਕਾਨ ਕਹਿੰਦੇ ਹਨ। ਪਰ ਅੱਜ ਦੀ ਇਸ ਭੱਜ-ਦੌੜ ਭਰੀ ਜ਼ਿੰਦਗੀ ਵਿੱਚ ਲੋਕ ਅਕਸਰ ਮਕਾਨ ਬਣਾਉਣ ਦੇ ਚੱਕਰ ਵਿੱਚ ਆਪਣਾ ਘਰ ਉਜਾੜ ਦਿੰਦੇ ਹਨ। ਇਹ ਕਹਾਣੀ ਹੈ ਰਾਕੇਸ਼ ਦੀ, ਇੱਕ ਅਜਿਹੇ ਹੀ ਪੁੱਤਰ ਦੀ ਜਿਸ ਨੇ ਆਪਣੇ ਬੁੱਢੇ ਲਾਚਾਰ ਪਿਤਾ ਨੂੰ ਇੱਕ ਬੋਝ ਸਮਝਿਆ ਅਤੇ ਉਹਨਾਂ ਨੂੰ ਬਿਰਧ ਆਸ਼ਰਮ ਦੀ ਦਹਿਲੀਜ਼ ਤੇ ਛੱਡ ਆਇਆ। ਉਸ ਨੂੰ ਲੱਗਾ ਕਿ ਉਸਨੇ ਆਪਣੀ ਜ਼ਿੰਦਗੀ ਦੇ ਇੱਕ ਕੰਡੇ ਨੂੰ ਕੱਢ ਦਿੱਤਾ ਹੈ, ਪਰ ਉਸਨੂੰ ਕੀ ਪਤਾ ਸੀ ਕਿ ਅਗਲੇ ਹੀ ਦਿਨ ਉਸੇ ਬਿਰਧ ਆਸ਼ਰਮ ਦਾ ਮਾਲਕ ਉਸਦੇ ਦਰਵਾਜ਼ੇ ਤੇ ਇੱਕ ਅਜਿਹਾ ਸੱਚ ਲੈ ਕੇ ਆਵੇਗਾ, ਜਿਸ ਨੂੰ ਸੁਣ ਕੇ ਉਸਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਅਸੀਂ ਆਪਣੇ ਮਾਂ-ਬਾਪ ਨੂੰ ਛੱਡ ਸਕਦੇ ਹਾਂ, ਪਰ ਉਹਨਾਂ ਦੇ ਕਰਮ ਅਤੇ ਉਹਨਾਂ ਦੀਆਂ ਦੁਆਵਾਂ ਸਾਡਾ ਪਿੱਛਾ ਕਦੇ ਨਹੀਂ ਛੱਡਦੀਆਂ। ਕੈਨੇਡਾ ਦੀਆਂ ਉੱਚੀਆਂ-ਉੱਚੀਆਂ ਇਮਾਰਤਾਂ ਅਤੇ ਚਮਕਦੀਆਂ ਸੜਕਾਂ ਦੇ ਵਿਚਕਾਰ ਰਾਕੇਸ਼ ਆਪਣੀ ਛੋਟੀ ਜਿਹੀ ਦੁਨੀਆ ਵਿੱਚ ਬਹੁਤ ਖੁਸ਼ ਸੀ। ਇੱਕ ਚੰਗੀ ਮਲਟੀਨੈਸ਼ਨਲ ਕੰਪਨੀ ਵਿੱਚ ਮੈਨੇਜਰ ਦੀ ਨੌਕਰੀ ਕਰਦਾ ਸੀ। ਇੱਕ ਸੁੰਦਰ ਪਤਨੀ ਸੁਨੀਤਾ ਅਤੇ ਦੋ ਪਿਆਰੇ ਬੱਚੇ ਸਨ। ਉਸਦੇ ਕੋਲ ਇੱਕ ਸੁੰਦਰ ਜਿਹਾ ਫਲੈਟ ਵੀ ਸੀ, ਇੱਕ ਵੱਡੀ ਗੱਡੀ ਸੀ, ਹਰ ਉਹ ਸੁਵਿਧਾ ਸੀ ਜਿਸ ਲਈ ਲੋਕ ਤਰਸਦੇ ਹਨ। ਪਰ ਇਸ ਖੁਸ਼ਹਾਲ ਤਸਵੀਰ ਵਿੱਚ ਰਾਕੇਸ਼ ਅਤੇ ਸੁਨੀਤਾ ਨੂੰ ਇੱਕ ਚੀਜ਼ ਹਮੇਸ਼ਾ ਖੜਕਦੀ ਸੀ, ਉਹ ਸਨ ਰਾਕੇਸ਼ ਦੇ ਬੁੱਢੇ ਪਿਤਾ ਸ੍ਰੀ ਹਰਦਿਆਲ ਜੀ। 75 ਸਾਲ ਦੇ ਹਰਦਿਆਲ ਇੱਕ ਰਿਟਾਇਰਡ ਸਕੂਲ ਮਾਸਟਰ ਸਨ, ਜੋ ਹੁਣ ਕਮਜ਼ੋਰ ਅਤੇ ਬਿਮਾਰ ਰਹਿੰਦੇ ਸਨ। ਕੁਝ ਸਾਲ ਪਹਿਲਾਂ ਪਤਨੀ ਦੇ ਗੁਜ਼ਰ ਜਾਣ ਤੋਂ ਬਾਅਦ ਉਹ ਬਿਲਕੁਲ ਇਕੱਲੇ ਪੈ ਗਏ ਸਨ ਅਤੇ ਆਪਣੇ ਬੇਟੇ ਦੇ ਨਾਲ ਰਹਿਣ ਲਈ ਕੈਨੇਡਾ ਆ ਗਏ ਸਨ। ਹਰਦਿਆਲ ਜੀ ਨੇ ਆਪਣੀ ਪੂਰੀ ਜ਼ਿੰਦਗੀ, ਆਪਣੀ ਸਾਰੀ ਬਚਤ ਆਪਣੇ ਬੇਟੇ ਰਾਕੇਸ਼ ਦੀ ਪੜ੍ਹਾਈ ਲਿਖਾਈ ਅਤੇ ਉਸ ਨੂੰ ਇੱਕ ਕਾਬਲ ਇਨਸਾਨ ਬਣਾਉਣ ਵਿੱਚ ਲਗਾ ਦਿੱਤੀ ਸੀ। ਉਹ ਇੱਕ ਸਵੈਮਾਨ ਵਾਲੇ ਅਤੇ ਸਰਲ ਸੁਭਾਅ ਦੇ ਇਨਸਾਨ ਸਨ। ਉਹ ਆਪਣੇ ਬੇਟੇ ਦੀ ਖੁਸ਼ੀ ਵਿੱਚ ਹੀ ਆਪਣੀ ਖੁਸ਼ੀ ਦੇਖਦੇ ਸਨ। ਪਰ ਰਾਕੇਸ਼ ਅਤੇ ਉਸਦੀ ਪਤਨੀ ਸੁਨੀਤਾ ਦੀ ਸੋਚ ਵੱਖਰੀ ਸੀ। ਉਹ ਆਪਣੀ ਮਾਡਰਨ ਲਾਈਫਸਟਾਈਲ ਵਿੱਚ ਹਰਦਿਆਲ ਜੀ ਨੂੰ ਇੱਕ ਫਿੱਟ ਨਾ ਹੋਣ ਵਾਲਾ ਪੁਰਾਣਾ ਫਰਨੀਚਰ ਸਮਝਦੇ ਸਨ। ਉਹਨਾਂ ਨੂੰ ਲੱਗਦਾ ਸੀ ਕਿ ਪਿਤਾ ਜੀ ਦੀ ਵਜ੍ਹਾ ਨਾਲ ਉਹਨਾਂ ਦੀ ਆਜ਼ਾਦੀ ਖੋਹ ਲਈ ਗਈ ਹੈ। ਉਹ ਦੋਸਤਾਂ ਨੂੰ ਘਰ ਤੇ ਨਹੀਂ ਬੁਲਾ ਪਾਉਂਦੇ, ਪਾਰਟੀ ਨਹੀਂ ਕਰ ਪਾਉਂਦੇ। ਪਿਤਾ ਜੀ ਦੀ ਖੰਘ ਦੀ ਆਵਾਜ਼, ਉਹਨਾਂ ਦੀਆਂ ਪੁਰਾਣੀਆਂ ਆਦਤਾਂ ਅਤੇ ਉਹਨਾਂ ਦੀਆਂ ਦਵਾਈਆਂ ਦਾ ਖਰਚਾ, ਇਹ ਸਭ ਉਹਨਾਂ ਨੂੰ ਇੱਕ ਬੋਝ ਲੱਗਦਾ ਸੀ। ਸੁਨੀਤਾ ਅਕਸਰ ਰਾਕੇਸ਼ ਨੂੰ ਸ਼ਿਕਾਇਤ ਕਰਦੀ, "ਤੁਹਾਡੇ ਪਾਪਾ ਦੀ ਵਜ੍ਹਾ ਨਾਲ ਘਰ ਦਾ ਮਾਹੌਲ ਖਰਾਬ ਹੁੰਦਾ ਹੈ। ਬੱਚੇ ਵੀ ਠੀਕ ਨਾਲ ਟੀਵੀ ਨਹੀਂ ਦੇਖ ਪਾਉਂਦੇ। ਇਹਨਾਂ ਨੂੰ ਕਿਸੇ ਚੰਗੀ ਜਗ੍ਹਾ ਤੇ ਕਿਉਂ ਨਹੀਂ ਰੱਖ ਦਿੰਦੇ?" ਹੌਲੀ-ਹੌਲੀ ਸੁਨੀਤਾ ਦੀਆਂ ਇਹਨਾਂ ਗੱਲਾਂ ਨੇ ਰਾਕੇਸ਼ ਦੇ ਮਨ ਵਿੱਚ ਜ਼ਹਿਰ ਘੋਲ ਦਿੱਤਾ। ਉਹ ਆਪਣੇ ਪਿਤਾ ਤੋਂ ਖਿੱਚਿਆ-ਖਿੱਚਿਆ ਰਹਿਣ ਲੱਗਿਆ। ਉਹ ਭੁੱਲ ਗਿਆ ਕਿ ਇਹ ਉਹੀ ਪਿਤਾ ਹਨ ਜਿਨ੍ਹਾਂ ਨੇ ਉਸ ਨੂੰ ਉਂਗਲ ਫੜ ਕੇ ਚੱਲਣਾ ਸਿਖਾਇਆ ਸੀ, ਜਿਨ੍ਹਾਂ ਨੇ ਆਪਣੀਆਂ ਰਾਤਾਂ ਜਾਗ ਕੇ ਉਸ ਨੂੰ ਪੜ੍ਹਾਇਆ ਸੀ ਅਤੇ ਜਿਨ੍ਹਾਂ ਨੇ ਆਪਣੇ ਸੁਪਨੇ ਵੇਚ ਕੇ ਉਸ ਦੇ ਸੁਪਨਿਆਂ ਨੂੰ ਖਰੀਦਿਆ ਸੀ। ਇੱਕ ਦਿਨ ਰਾਕੇਸ਼ ਅਤੇ ਸੁਨੀਤਾ ਨੇ ਇੱਕ ਫੈਸਲਾ ਕੀਤਾ, ਇੱਕ ਅਜਿਹਾ ਫੈਸਲਾ ਜੋ ਕਿਸੇ ਵੀ ਪੁੱਤਰ ਲਈ ਸ਼ਰਮਨਾਕ ਹੁੰਦਾ ਹੈ। ਉਹਨਾਂ ਨੇ ਆਪਣੇ ਪਿਤਾ ਨੂੰ ਬਿਰਧ ਆਸ਼ਰਮ ਵਿੱਚ ਛੱਡਣ ਦਾ ਫੈਸਲਾ ਕੀਤਾ। ਉਹਨਾਂ ਨੇ ਆਪਣੇ ਪਿਤਾ ਨੂੰ ਝੂਠ ਬੋਲਿਆ, "ਪਾਪਾ, ਸ਼ਹਿਰ ਦੇ ਕੋਲ ਇੱਕ ਬਹੁਤ ਵੱਡਾ ਚੰਗਾ ਆਸ਼ਰਮ ਹੈ। ਉੱਥੇ ਤੁਹਾਡੇ ਜਿਹੇ ਬਹੁਤ ਸਾਰੇ ਲੋਕ ਰਹਿੰਦੇ ਹਨ। ਉੱਥੇ ਤੁਹਾਡਾ ਵੀ ਮਨ ਲੱਗੇਗਾ ਅਤੇ ਤੁਹਾਡੀ ਦੇਖਭਾਲ ਵੀ ਚੰਗੀ ਹੋਵੇਗੀ। ਅਸੀਂ ਤੁਹਾਨੂੰ ਉੱਥੇ ਘੁਮਾਉਣ ਲੈ ਜਾ ਰਹੇ ਹਾਂ।" ਹਰਦਿਆਲ ਜੀ ਆਪਣੇ ਬੇਟੇ ਦੀ ਚਾਲ ਨੂੰ ਨਹੀਂ ਸਮਝ ਪਾਏ। ਉਹਨਾਂ ਨੂੰ ਲੱਗਾ ਕਿ ਸ਼ਾਇਦ ਉਹਨਾਂ ਦਾ ਬੇਟਾ ਸੱਚ ਵਿੱਚ ਉਹਨਾਂ ਦੀ ਭਲਾਈ ਲਈ ਇਹ ਕਰ ਰਿਹਾ ਹੈ। ਉਹ ਖੁਸ਼ੀ-ਖੁਸ਼ੀ ਉਹਨਾਂ ਦੇ ਨਾਲ ਜਾਣ ਨੂੰ ਤਿਆਰ ਹੋ ਗਏ। ਅਗਲੇ ਦਿਨ ਰਾਕੇਸ਼ ਆਪਣੀ ਗੱਡੀ ਵਿੱਚ ਆਪਣੇ ਪਿਤਾ ਨੂੰ ਬਿਠਾ ਕੇ ਸ਼ਹਿਰ ਤੋਂ ਦੂਰ ਬਣੇ ਇੱਕ ਬਿਰਧ ਆਸ਼ਰਮ ਸ਼ਾਂਤੀ ਕੁੰਜ ਵੱਲ ਚੱਲ ਪਿਆ। ਰਸਤੇ ਭਰ ਹਰਦਿਆਲ ਜੀ ਆਪਣੇ ਬੇਟੇ ਨਾਲ ਗੱਲਾਂ ਕਰਦੇ ਰਹੇ, ਉਸ ਨੂੰ ਬਚਪਨ ਦੇ ਕਿੱਸੇ ਸੁਣਾਉਂਦੇ ਰਹੇ ਅਤੇ ਰਾਕੇਸ਼ ਚੁੱਪਚਾਪ ਪੱਥਰ ਦਾ ਦਿਲ ਲਏ ਗੱਡੀ ਚਲਾਉਂਦਾ ਰਿਹਾ। ਸ਼ਾਂਤੀ ਕੁੰਜ ਇੱਕ ਵੱਡੀ ਅਤੇ ਸਾਫ਼-ਸੁਥਰੀ ਜਗ੍ਹਾ ਸੀ, ਪਰ ਉਸ ਦੀਆਂ ਦੀਵਾਰਾਂ ਵਿੱਚ ਇੱਕ ਅਜੀਬ ਜਿਹੀ ਉਦਾਸੀ ਅਤੇ ਖਾਮੋਸ਼ੀ ਸੀ। ਰਾਕੇਸ਼ ਨੇ ਉੱਥੋਂ ਦੇ ਮੈਨੇਜਰ ਨਾਲ ਗੱਲ ਕੀਤੀ, ਕੁਝ ਫਾਰਮ ਭਰੇ ਅਤੇ ਐਡਵਾਂਸ ਵਿੱਚ ਕੁਝ ਪੈਸੇ ਜਮ੍ਹਾਂ ਕਰਵਾਏ। ਜਦੋਂ ਉਹ ਜਾਣ ਲੱਗਾ ਤਾਂ ਹਰਦਿਆਲ ਜੀ ਨੇ ਉਸ ਦਾ ਹੱਥ ਫੜ ਲਿਆ। "ਬੇਟਾ, ਤੂੰ ਕਦੋਂ ਆਵੇਂਗਾ ਮੈਨੂੰ ਲੈਣ?" ਰਾਕੇਸ਼ ਨੇ ਆਪਣੇ ਪਿਤਾ ਦੀਆਂ ਅੱਖਾਂ ਵਿੱਚ ਨਹੀਂ ਦੇਖਿਆ। ਉਸਨੇ ਰੁੱਖੇ ਸੁਰ ਵਿੱਚ ਕਿਹਾ, "ਆਉਂਦਾ ਰਹਾਂਗਾ ਪਾਪਾ, ਤੁਸੀਂ ਆਪਣਾ ਖਿਆਲ ਰੱਖਣਾ।" ਤੇ ਉਹ ਆਪਣੀ ਗੱਡੀ ਵਿੱਚ ਬੈਠ ਕੇ ਉੱਥੋਂ ਚਲਾ ਗਿਆ। ਉਸਨੇ ਇੱਕ ਵਾਰ ਵੀ ਪਿੱਛੇ ਮੁੜ ਕੇ ਨਹੀਂ ਦੇਖਿਆ। ਪਿੱਛੇ ਬਿਰਧ ਆਸ਼ਰਮ ਦੇ ਗੇਟ ਤੇ ਇੱਕ ਬੁੱਢਾ ਬਾਪ ਆਪਣੀਆਂ ਅੱਖਾਂ ਵਿੱਚ ਹੰਝੂ ਲਏ ਆਪਣੀ ਉਜੜਦੀ ਹੋਈ ਦੁਨੀਆ ਨੂੰ ਦੇਖ ਰਿਹਾ ਸੀ। ਘਰ ਆ ਕੇ ਰਾਕੇਸ਼ ਅਤੇ ਸੁਨੀਤਾ ਨੇ ਇੱਕ ਰਾਹਤ ਦੀ ਸਾਹ ਲਈ। ਉਹਨਾਂ ਨੂੰ ਲੱਗਾ ਜਿਵੇਂ ਉਹਨਾਂ ਦੇ ਸਿਰ ਤੋਂ ਇੱਕ ਵੱਡਾ ਬੋਝ ਉਤਰ ਗਿਆ ਹੈ। ਉਹਨਾਂ ਨੇ ਉਸ ਰਾਤ ਪਾਰਟੀ ਕਰਨ ਦਾ ਫੈਸਲਾ ਕੀਤਾ। ਉਹਨਾਂ ਨੇ ਆਪਣੇ ਦੋਸਤਾਂ ਨੂੰ ਬੁਲਾਇਆ ਅਤੇ ਦੇਰ ਰਾਤ ਤੱਕ ਸੰਗੀਤ ਅਤੇ ਸ਼ੋਰ ਵਿੱਚ ਆਪਣੀ ਉਸ ਕਰਤੂਤ ਤੇ ਪਰਦਾ ਪਾਉਣ ਦੀ ਕੋਸ਼ਿਸ਼ ਕਰਦੇ ਰਹੇ। ਉਧਰ ਸ਼ਾਂਤੀ ਕੁੰਜ ਵਿੱਚ ਹਰਦਿਆਲ ਜੀ ਨੂੰ ਇੱਕ ਕਮਰੇ ਵਿੱਚ ਪਹੁੰਚਾ ਦਿੱਤਾ ਗਿਆ। ਉਸ ਕਮਰੇ ਵਿੱਚ ਇੱਕ ਬਜ਼ੁਰਗ ਪਹਿਲਾਂ ਤੋਂ ਰਹਿੰਦੇ ਸਨ। ਹਰਦਿਆਲ ਜੀ ਪੂਰੀ ਰਾਤ ਸੌਂ ਨਹੀਂ ਸਕੇ। ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਆਪਣੇ ਬੇਟੇ ਦਾ ਚਿਹਰਾ ਅਤੇ ਉਸਦੇ ਕਹੇ ਹੋਏ ਸ਼ਬਦ ਘੁੰਮ ਰਹੇ ਸਨ। ਉਹਨਾਂ ਨੂੰ ਅਹਿਸਾਸ ਹੋ ਰਿਹਾ ਸੀ ਕਿ ਉਹਨਾਂ ਨੂੰ ਘੁਮਾਉਣ ਨਹੀਂ, ਬਲਕਿ ਹਮੇਸ਼ਾ ਲਈ ਛੱਡਣ ਲਈ ਲਿਆਂਦਾ ਗਿਆ ਸੀ। ਅਗਲੀ ਸਵੇਰ ਬਿਰਧ ਆਸ਼ਰਮ ਦੇ ਮਾਲਕ ਸ੍ਰੀ ਆਨੰਦ ਕੁਮਾਰ ਆਪਣੇ ਰੋਜ਼ ਦੇ ਨਿਯਮ ਅਨੁਸਾਰ ਆਸ਼ਰਮ ਦੇ ਨਵੇਂ ਮੈਂਬਰ ਨੂੰ ਮਿਲਣ ਆਏ। ਆਨੰਦ ਕੁਮਾਰ 50 ਸਾਲ ਦੇ ਇੱਕ ਬੇਹੱਦ ਸ਼ਾਂਤ ਅਤੇ ਸੁਲਝੇ ਹੋਏ ਇਨਸਾਨ ਸਨ। ਉਹਨਾਂ ਨੇ ਇਹ ਬਿਰਧ ਆਸ਼ਰਮ ਆਪਣੇ ਮਾਤਾ-ਪਿਤਾ ਦੀ ਯਾਦ ਵਿੱਚ ਬਣਵਾਇਆ ਸੀ ਤੇ ਉਹ ਇਸ ਨੂੰ ਕਿਸੇ ਬਿਜ਼ਨਸ ਦੀ ਤਰ੍ਹਾਂ ਨਹੀਂ, ਬਲਕਿ ਇੱਕ ਸੇਵਾ ਦੇ ਰੂਪ ਵਿੱਚ ਚਲਾਉਂਦੇ ਸਨ। ਉਹ ਹਰਦਿਆਲ ਜੀ ਦੇ ਕਮਰੇ ਵਿੱਚ ਪਹੁੰਚੇ। ਉਹਨਾਂ ਨੇ ਹਰਦਿਆਲ ਜੀ ਦੇ ਚਿਹਰੇ ਤੇ ਉਦਾਸੀ ਅਤੇ ਅੱਖਾਂ ਵਿੱਚ ਦਰਦ ਨੂੰ ਪੜ੍ਹ ਲਿਆ। ਉਹਨਾਂ ਨੇ ਬਹੁਤ ਹੀ ਪਿਆਰ ਨਾਲ ਉਹਨਾਂ ਦੇ ਮੋਢੇ ਤੇ ਹੱਥ ਰੱਖਿਆ। "ਬਾਬੂ ਜੀ, ਮੈਂ ਇਸ ਆਸ਼ਰਮ ਦਾ ਮਾਲਕ ਆਨੰਦ ਹਾਂ। ਤੁਸੀਂ ਚਿੰਤਾ ਨਾ ਕਰੋ, ਇਹ ਵੀ ਤੁਹਾਡਾ ਆਪਣਾ ਹੀ ਘਰ ਹੈ।" ਉਹਨਾਂ ਨੇ ਹਰਦਿਆਲ ਜੀ ਤੋਂ ਉਹਨਾਂ ਦੇ ਪਰਿਵਾਰ ਬਾਰੇ ਪੁੱਛਿਆ। ਹਰਦਿਆਲ ਜੀ ਦਾ ਗਲਾ ਭਰ ਆਇਆ। ਉਹਨਾਂ ਨੇ ਰੋਂਦੇ ਹੋਏ ਆਪਣੇ ਬੇਟੇ ਬਾਰੇ ਦੱਸਿਆ। ਉਹਨਾਂ ਨੇ ਦੱਸਿਆ ਕਿ ਕਿਵੇਂ ਉਹਨਾਂ ਨੇ ਆਪਣਾ ਸਭ ਕੁਝ ਲਗਾ ਕੇ ਉਸ ਨੂੰ ਪੜ੍ਹਾਇਆ ਲਿਖਾਇਆ ਅਤੇ ਅੱਜ ਉਹੀ ਬੇਟਾ ਉਹਨਾਂ ਨੂੰ ਬੋਝ ਸਮਝ ਕੇ ਇੱਥੇ ਛੱਡ ਗਿਆ। ਪੂਰੀ ਗੱਲ ਸੁਣਦੇ ਹੋਏ ਆਨੰਦ ਕੁਮਾਰ ਦੀਆਂ ਅੱਖਾਂ ਵੀ ਨਮ ਹੋ ਗਈਆਂ। ਪਰ ਜਦੋਂ ਉਹਨਾਂ ਨੇ ਹਰਦਿਆਲ ਜੀ ਦਾ ਨਾਮ ਅਤੇ ਉਹਨਾਂ ਦੇ ਪੁਰਾਣੇ ਪੇਸ਼ੇ, ਯਾਨੀ ਕਿ ਸਕੂਲ ਮਾਸਟਰ ਹੋਣ ਬਾਰੇ ਸੁਣਿਆ ਤਾਂ ਉਹ ਚੌਂਕ ਪਏ। ਉਹਨਾਂ ਨੇ ਹਰਦਿਆਲ ਜੀ ਦੇ ਚਿਹਰੇ ਨੂੰ ਬਹੁਤ ਗੌਰ ਨਾਲ ਦੇਖਿਆ। "ਬਾਬੂ ਜੀ, ਤੁਸੀਂ ਕਿਹੜੇ ਪਿੰਡ ਦੇ ਸਕੂਲ ਵਿੱਚ ਪੜ੍ਹਾਉਂਦੇ ਸੀ?" ਉਹਨਾਂ ਨੇ ਕੰਬਦੀ ਆਵਾਜ਼ ਵਿੱਚ ਪੁੱਛਿਆ। ਹਰਦਿਆਲ ਜੀ ਨੇ ਆਪਣੇ ਪਿੰਡ ਦਾ ਨਾਮ ਦੱਸਿਆ। "ਅਤੇ ਤੁਹਾਡਾ ਪੂਰਾ ਨਾਮ ਹਰਦਿਆਲ ਸ਼ਰਮਾ ਹੈ?" "ਹਾਂ ਬੇਟਾ, ਪਰ ਤੂੰ ਇਹ ਸਭ ਕਿਉਂ ਪੁੱਛ ਰਿਹਾ ਹੈ?" ਇਹ ਸੁਣਦੇ ਹੀ ਆਨੰਦ ਕੁਮਾਰ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਹ ਆਪਣੀ ਕੁਰਸੀ ਤੋਂ ਉੱਠੇ ਅਤੇ ਰੋਂਦੇ ਹੋਏ ਹਰਦਿਆਲ ਜੀ ਦੇ ਪੈਰਾਂ ਤੇ ਡਿੱਗ ਪਏ। "ਗੁਰੂ ਜੀ, ਤੁਸੀਂ ਇੱਥੇ ਇਸ ਹਾਲਤ ਵਿੱਚ?" ਹਰਦਿਆਲ ਜੀ ਹੈਰਾਨ ਹੋਏ। "ਬੇਟਾ, ਤੂੰ ਕੌਣ ਹੈ? ਤੂੰ ਮੈਨੂੰ ਗੁਰੂ ਜੀ ਕਿਉਂ ਕਹਿ ਰਿਹਾ ਹੈ?" ਆਨੰਦ ਕੁਮਾਰ ਨੇ ਆਪਣੇ ਹੰਝੂ ਪੂੰਝੇ।
ਅਤੇ ਆਪਣਾ ਚਿਹਰਾ ਉੱਪਰ ਉਠਾਇਆ। "ਗੁਰੂ ਜੀ, ਮੈਂ ਆਨੰਦ ਹਾਂ, ਤੁਹਾਡਾ ਸਭ ਤੋਂ ਨਲਾਇਕ ਸ਼ਿਸ਼ਯ ਆਨੰਦ, ਜਿਸ ਨੂੰ ਤੁਸੀਂ ਹਮੇਸ਼ਾ ਕਹਿੰਦੇ ਸੀ ਕਿ ਤੂੰ ਇੱਕ ਦਿਨ ਬਹੁਤ ਵੱਡਾ ਆਦਮੀ ਬਣੇਗਾ।" ਹਰਦਿਆਲ ਜੀ ਨੇ ਆਪਣੀਆਂ ਧੁੰਦਲੀਆਂ ਅੱਖਾਂ ਨਾਲ ਉਸ ਨੂੰ ਪਛਾਣਨ ਦੀ ਕੋਸ਼ਿਸ਼ ਕੀਤੀ। ਉਹਨਾਂ ਨੂੰ ਯਾਦ ਆਇਆ, ਸਾਲਾਂ ਪਹਿਲਾਂ ਉਹਨਾਂ ਦੇ ਪਿੰਡ ਦੇ ਸਕੂਲ ਵਿੱਚ ਇੱਕ ਬਹੁਤ ਹੀ ਗਰੀਬ ਪਰ ਹੁਸ਼ਿਆਰ ਲੜਕਾ ਪੜ੍ਹਦਾ ਸੀ, ਆਨੰਦ। ਉਸਦੇ ਮਾਂ-ਬਾਪ ਨਹੀਂ ਸਨ। ਹਰਦਿਆਲ ਜੀ ਨੇ ਉਸ ਨੂੰ ਆਪਣੇ ਬੇਟੇ ਦੀ ਤਰ੍ਹਾਂ ਮੰਨਿਆ। ਉਹਨਾਂ ਨੇ ਨਾ ਸਿਰਫ ਉਸ ਨੂੰ ਮੁਫਤ ਵਿੱਚ ਪੜ੍ਹਾਇਆ, ਬਲਕਿ ਆਪਣੀ ਛੋਟੀ ਜਿਹੀ ਤਨਖਾਹ ਤੋਂ ਪੈਸੇ ਬਚਾ ਕੇ ਉਸਦੇ ਅੱਗੇ ਦੀ ਕਾਲਜ ਦੀ ਪੜ੍ਹਾਈ ਦਾ ਖਰਚਾ ਵੀ ਉਠਾਇਆ। ਉਹਨਾਂ ਨੇ ਹੀ ਆਨੰਦ ਨੂੰ ਸ਼ਹਿਰ ਭੇਜਿਆ ਸੀ ਅਤੇ ਕਿਹਾ ਸੀ, "ਬੇਟਾ, ਇੰਨਾ ਵੱਡਾ ਬਣਨਾ ਕਿ ਤੂੰ ਹਜ਼ਾਰਾਂ ਲੋਕਾਂ ਦੀ ਮਦਦ ਕਰ ਸਕੇਂ।" ਉਹ ਆਨੰਦ ਅੱਜ ਦੇਸ਼ ਦਾ ਇੱਕ ਬਹੁਤ ਵੱਡਾ ਉਦਯੋਗਪਤੀ, ਇੱਕ ਸੈਲਫ ਮੇਡ ਕਰੋੜਪਤੀ ਸ੍ਰੀ ਆਨੰਦ ਕੁਮਾਰ ਸੀ। ਸਾਲਾਂ ਬਾਅਦ ਉਹ ਆਪਣੇ ਗੁਰੂ ਨੂੰ ਇਸ ਹਾਲਤ ਵਿੱਚ ਆਪਣੇ ਹੀ ਬਣਾਏ ਬਿਰਧ ਆਸ਼ਰਮ ਵਿੱਚ ਦੇਖ ਰਿਹਾ ਸੀ। "ਗੁਰੂ ਜੀ, ਇਹ ਮੈਂ ਕੀ ਦੇਖ ਲਿਆ? ਜਿਸ ਬੇਟੇ ਲਈ ਤੁਸੀਂ ਮੈਨੂੰ ਅੱਗੇ ਪੜ੍ਹਨ ਤੋਂ ਮਨ੍ਹਾ ਕਰ ਦਿੱਤਾ ਸੀ, ਉਸੇ ਨੇ ਤੁਹਾਡੇ ਨਾਲ ਇਹ ਸਲੂਕ ਕੀਤਾ। ਮੈਨੂੰ ਮਾਫ਼ ਕਰ ਦਿਓ ਗੁਰੂ ਜੀ, ਮੈਂ ਇੰਨੇ ਸਾਲਾਂ ਤੱਕ ਤੁਹਾਨੂੰ ਮਿਲ ਨਹੀਂ ਪਾਇਆ। ਮੈਂ ਤੁਹਾਨੂੰ ਬਹੁਤ ਲੱਭਦਾ ਰਿਹਾ, ਪਰ ਤੁਹਾਡਾ ਕੁਝ ਪਤਾ ਨਹੀਂ ਚੱਲਿਆ।" ਉਸ ਦਿਨ ਉਸ ਬਿਰਧ ਆਸ਼ਰਮ ਦੇ ਕਮਰੇ ਵਿੱਚ ਗੁਰੂ ਅਤੇ ਸ਼ਿਸ਼ਯ ਦਾ ਇੱਕ ਅਜਿਹਾ ਪੁਨਰ ਮਿਲਨ ਹੋਇਆ, ਜਿਸ ਨੇ ਹਰ ਦੇਖਣ ਵਾਲੇ ਦੀਆਂ ਅੱਖਾਂ ਨੂੰ ਨਮ ਕਰ ਦਿੱਤਾ। ਆਨੰਦ ਕੁਮਾਰ ਨੂੰ ਜਦੋਂ ਇਹ ਪਤਾ ਚੱਲਿਆ ਕਿ ਰਾਕੇਸ਼, ਜਿਸ ਨੇ ਆਪਣੇ ਪਿਤਾ ਨੂੰ ਇੱਥੇ ਛੱਡਿਆ ਹੈ, ਉਹ ਕੋਈ ਹੋਰ ਨਹੀਂ ਬਲਕਿ ਉਹਨਾਂ ਦੇ ਗੁਰੂ ਦਾ ਹੀ ਬੇਟਾ ਹੈ, ਤਾਂ ਉਹਨਾਂ ਦੇ ਤਨ ਬਦਨ ਵਿੱਚ ਅੱਗ ਲੱਗ ਗਈ। ਉਹਨਾਂ ਨੇ ਫੈਸਲਾ ਕੀਤਾ। ਅਗਲੀ ਸਵੇਰ ਰਾਕੇਸ਼ ਆਪਣੇ ਘਰ ਤੇ ਆਰਾਮ ਨਾਲ ਸੌ ਕੇ ਉੱਠਿਆ ਸੀ। ਸੁਨੀਤਾ ਉਸ ਲਈ ਚਾਹ ਬਣਾ ਰਹੀ ਸੀ। ਦੋਵੇਂ ਬੱਚੇ ਸਕੂਲ ਜਾ ਚੁੱਕੇ ਸਨ। ਉਹ ਦੋਵੇਂ ਅੱਜ ਆਪਣੇ ਘਰ ਦੇ ਉਸ ਖਾਲੀ ਹੋਏ ਕਮਰੇ ਨੂੰ ਇੱਕ ਮਿਨੀ ਬਾਰ ਬਣਾਉਣ ਦੀ ਯੋਜਨਾ ਬਣਾ ਰਹੇ ਸਨ। ਉਦੋਂ ਹੀ ਦਰਵਾਜ਼ੇ ਦੀ ਘੰਟੀ ਵੱਜੀ। ਰਾਕੇਸ਼ ਨੇ ਦਰਵਾਜ਼ਾ ਖੋਲ੍ਹਿਆ। ਸਾਹਮਣੇ ਇੱਕ ਅਣਜਾਣ ਪਰ ਬੇਹੱਦ ਰੋਅਬਦਾਰ ਸ਼ਖਸ ਖੜ੍ਹਾ ਸੀ। "ਜੀ ਕਹੀਏ?" ਰਾਕੇਸ਼ ਨੇ ਪੁੱਛਿਆ। "ਮੈਂ ਅੰਦਰ ਆ ਸਕਦਾ ਹਾਂ?" ਆਨੰਦ ਕੁਮਾਰ ਨੇ ਸ਼ਾਂਤ ਭਰੀ ਭਾਰੀ ਆਵਾਜ਼ ਵਿੱਚ ਕਿਹਾ। ਰਾਕੇਸ਼ ਨੇ ਉਹਨਾਂ ਨੂੰ ਅੰਦਰ ਬੁਲਾਇਆ। ਆਨੰਦ ਕੁਮਾਰ ਨੇ ਉਸਦੇ ਫਲੈਟ ਨੂੰ ਚਾਰੋਂ ਪਾਸੋਂ ਦੇਖਿਆ, ਫਿਰ ਉਹ ਸੋਫੇ ਤੇ ਬੈਠ ਗਿਆ। "ਮੈਂ ਸ਼ਾਂਤੀ ਕੁੰਜ ਬਿਰਧ ਆਸ਼ਰਮ ਦਾ ਮਾਲਕ ਹਾਂ, ਜਿੱਥੇ ਤੁਸੀਂ ਕੱਲ੍ਹ ਆਪਣੇ ਪਿਤਾ ਨੂੰ ਛੱਡ ਕੇ ਆਏ ਸੀ।" ਇਹ ਸੁਣਦੇ ਹੀ ਰਾਕੇਸ਼ ਦੇ ਚਿਹਰੇ ਦਾ ਰੰਗ ਉੱਡ ਗਿਆ। ਉਸ ਨੂੰ ਲੱਗਾ ਕਿ ਸ਼ਾਇਦ ਹੋਰ ਪੈਸੇ ਮੰਗਣ ਆਇਆ ਹੈ ਜਾਂ ਕੋਈ ਸ਼ਿਕਾਇਤ ਕਰਨ ਆਇਆ ਹੈ। "ਦੇਖੋ ਮਿਸਟਰ, ਮੈਂ ਸਾਰੇ ਪੈਸੇ ਜਮ੍ਹਾਂ ਕਰਵਾ ਦਿੱਤੇ ਹਨ ਅਤੇ ਮੇਰੇ ਪਿਤਾ ਉੱਥੇ ਆਪਣੀ ਮਰਜ਼ੀ ਨਾਲ ਹਨ। ਤੁਹਾਨੂੰ ਕੋਈ ਦਿੱਕਤ ਹੈ ਤਾਂ?" ਆਨੰਦ ਕੁਮਾਰ ਮੁਸਕਰਾਏ, ਇੱਕ ਅਜਿਹੀ ਮੁਸਕਾਨ ਜਿਸ ਵਿੱਚ ਦਰਦ ਅਤੇ ਗੁੱਸਾ ਦੋਵੇਂ ਸਨ। ਉਹਨਾਂ ਨੇ ਕਿਹਾ, "ਦਿੱਕਤ ਮੈਨੂੰ ਨਹੀਂ, ਹੁਣ ਤੈਨੂੰ ਹੋਣ ਵਾਲੀ ਹੈ ਰਾਕੇਸ਼।" "ਕੀ ਮਤਲਬ?" ਰਾਕੇਸ਼ ਆਕੜ ਕੇ ਬੋਲਿਆ। ਆਨੰਦ ਕੁਮਾਰ ਨੇ ਕਿਹਾ, "ਸ਼ਾਇਦ ਤੂੰ ਮੈਨੂੰ ਨਹੀਂ ਜਾਣਦਾ, ਪਰ ਤੇਰੇ ਪਿਤਾ ਹਰਦਿਆਲ ਜੀ ਮੈਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਹਨ। ਉਹ ਮੇਰੇ ਗੁਰੂ ਹਨ, ਉਹ ਇਨਸਾਨ ਜਿਨ੍ਹਾਂ ਦੀ ਵਜ੍ਹਾ ਨਾਲ ਮੈਂ ਅੱਜ ਇਸ ਮੁਕਾਮ ਤੇ ਹਾਂ।" ਫਿਰ ਆਨੰਦ ਕੁਮਾਰ ਨੇ ਉਸ ਨੂੰ ਪੂਰੀ ਕਹਾਣੀ ਸੁਣਾਈ, ਕਿਵੇਂ ਹਰਦਿਆਲ ਜੀ ਨੇ ਇੱਕ ਅਨਾਥ ਬੱਚੇ ਦੀ ਮਦਦ ਕੀਤੀ ਅਤੇ ਉਸ ਨੂੰ ਪੜ੍ਹਾ ਲਿਖਾ ਕੇ ਇੱਕ ਕਾਬਿਲ ਇਨਸਾਨ ਬਣਾਇਆ। ਇਹ ਸੁਣ ਕੇ ਰਾਕੇਸ਼ ਦੇ ਹੋਸ਼ ਉੱਡ ਗਏ, ਪਰ ਅਸਲੀ ਝਟਕਾ ਤਾਂ ਅਜੇ ਬਾਕੀ ਸੀ। ਆਨੰਦ ਕੁਮਾਰ ਨੇ ਕਿਹਾ, "ਰਾਕੇਸ਼, ਤੂੰ ਜਿਸ ਕੰਪਨੀ ਵਿੱਚ ਮੈਨੇਜਰ ਹੈ, ਉਹ ਮੇਰੀ ਹੈ। ਤੂੰ ਜਿਸ ਫਲੈਟ ਵਿੱਚ ਰਹਿ ਰਿਹਾ ਹੈ, ਇਹ ਪੂਰੀ ਬਿਲਡਿੰਗ ਮੇਰੀ ਹੈ ਅਤੇ ਤੇਰੀ ਇਹ ਗੱਡੀ ਵੀ ਕੰਪਨੀ ਦੇ ਨਾਮ ਤੇ ਹੈ, ਯਾਨੀ ਮੇਰੀ ਹੈ। ਤੇਰੇ ਪਿਤਾ ਦੀਆਂ ਦੁਆਵਾਂ ਤੇ ਉਹਨਾਂ ਦੀ ਦਿੱਤੀ ਹੋਈ ਸਿੱਖਿਆ ਨੇ ਮੈਨੂੰ ਇਹ ਸਭ ਦਿੱਤਾ। ਤੂੰ ਉਹਨਾਂ ਦੇ ਆਪਣੇ ਬੇਟੇ ਨੇ ਉਹਨਾਂ ਨੂੰ ਕੀ ਦਿੱਤਾ? ਬਿਰਧ ਆਸ਼ਰਮ।" ਇਹ ਸੁਣਦੇ ਹੀ ਰਾਕੇਸ਼ ਅਤੇ ਸੁਨੀਤਾ ਦੇ ਪੈਰਾਂ ਹੇਠੋਂ ਜ਼ਮੀਨ ਸੱਚਮੁੱਚ ਖਿਸਕ ਗਈ ਸੀ। ਉਹ ਜਿੱਥੇ ਖੜ੍ਹੇ ਸਨ, ਉੱਥੇ ਹੀ ਮੂਰਤੀ ਬਣ ਗਏ। ਉਹਨਾਂ ਨੂੰ ਆਪਣੀਆਂ ਅੱਖਾਂ ਅਤੇ ਕੰਨਾਂ ਤੇ ਵਿਸ਼ਵਾਸ ਨਹੀਂ ਹੋ ਰਿਹਾ ਸੀ। ਜਿਸ ਪਿਤਾ ਨੂੰ ਉਹ ਬੋਝ ਸਮਝ ਰਹੇ ਸਨ, ਉਹਨਾਂ ਦੀ ਪੂਰੀ ਦੁਨੀਆ, ਉਹਨਾਂ ਦੀ ਪੂਰੀ ਹੈਸੀਅਤ ਉਸੇ ਪਿਤਾ ਦੇ ਇੱਕ ਸ਼ਿਸ਼ਯ ਦੀ ਦਿੱਤੀ ਹੋਈ ਭੀਖ ਸੀ। ਆਨੰਦ ਕੁਮਾਰ ਨੇ ਸ਼ਾਂਤ ਪਰ ਭਾਰੀ ਆਵਾਜ਼ ਵਿੱਚ ਕਿਹਾ, "ਮੈਂ ਚਾਹਾਂ ਤਾਂ ਇੱਕ ਮਿੰਟ ਵਿੱਚ ਤੇਥੋਂ ਤੇਰਾ ਇਹ ਸਭ ਕੁਝ ਖੋਹ ਸਕਦਾ ਹਾਂ, ਤੈਨੂੰ ਸੜਕ ਤੇ ਲਿਆ ਸਕਦਾ ਹਾਂ, ਪਰ ਮੈਂ ਅਜਿਹਾ ਨਹੀਂ ਕਰਾਂਗਾ, ਕਿਉਂਕਿ ਮੈਂ ਆਪਣੇ ਗੁਰੂ ਦੇ ਬੇਟੇ ਨੂੰ ਬਰਬਾਦ ਨਹੀਂ ਕਰ ਸਕਦਾ। ਪਰ ਤੂੰ ਆਪਣੇ ਪਿਤਾ ਨੂੰ ਰੱਖਣ ਦਾ ਹੱਕ ਖੋਹ ਲਿਆ ਹੈ।" ਉਹਨਾਂ ਨੇ ਰਾਕੇਸ਼ ਨੂੰ ਇੱਕ ਮੌਕਾ ਦਿੱਤਾ। "ਤੇਰੇ ਕੋਲ 24 ਘੰਟੇ ਹਨ। ਜਾਂ ਤਾਂ ਤੂੰ ਹੁਣੇ ਇਸੇ ਵਕਤ ਆਪਣੇ ਪਿਤਾ ਦੇ ਪੈਰਾਂ ਤੇ ਡਿੱਗ ਕੇ ਮਾਫ਼ੀ ਮੰਗ ਅਤੇ ਉਹਨਾਂ ਨੂੰ ਪੂਰੇ ਸਨਮਾਨ ਨਾਲ ਘਰ ਵਾਪਸ ਲੈ ਕੇ ਆ ਤੇ ਆਪਣੀ ਬਾਕੀ ਦੀ ਜ਼ਿੰਦਗੀ ਉਹਨਾਂ ਦੀ ਸੇਵਾ ਵਿੱਚ ਗੁਜ਼ਾਰ, ਜਾਂ ਫਿਰ ਮੇਰਾ ਇਹ ਘਰ ਖਾਲੀ ਕਰ ਦੇ ਅਤੇ ਕੱਲ੍ਹ ਤੋਂ ਨੌਕਰੀ ਤੇ ਨਾ ਆਣਾ। ਫਿਰ ਦੇਖਣਾ ਕਿ ਬਿਨਾਂ ਛੱਤ ਅਤੇ ਬਿਨਾਂ ਸਹਾਰੇ ਦੇ ਜ਼ਿੰਦਗੀ ਕਿਹੋ ਜਿਹੀ ਹੁੰਦੀ ਹੈ।" ਰਾਕੇਸ਼ ਪੂਰੀ ਤਰ੍ਹਾਂ ਟੁੱਟ ਚੁੱਕਾ ਸੀ। ਉਸ ਦਾ ਘਮੰਡ, ਉਸ ਦੀ ਆਕੜ, ਸਭ ਕੁਝ ਸ਼ਰਮਿੰਦਗੀ ਦੇ ਹੰਝੂਆਂ ਵਿੱਚ ਵਹਿ ਗਿਆ। ਉਹ ਅਤੇ ਸੁਨੀਤਾ ਦੋਵੇਂ ਭੱਜੇ-ਭੱਜੇ ਬਿਰਧ ਆਸ਼ਰਮ ਪਹੁੰਚੇ। ਉਹ ਹਰਦਿਆਲ ਜੀ ਦੇ ਪੈਰਾਂ ਤੇ ਡਿੱਗ ਪਏ ਅਤੇ ਬੱਚਿਆਂ ਦੀ ਤਰ੍ਹਾਂ ਰੋਂਦੇ ਹੋਏ ਮਾਫ਼ੀ ਮੰਗਣ ਲੱਗੇ। ਪਿਤਾ, ਜੋ ਹਮੇਸ਼ਾ ਤੋਂ ਇੱਕ ਪਿਤਾ ਸਨ, ਉਹਨਾਂ ਦਾ ਦਿਲ ਪਿਘਲ ਗਿਆ। ਉਹਨਾਂ ਨੇ ਆਪਣੇ ਬੇਟੇ ਅਤੇ ਨੂੰਹ ਨੂੰ ਮਾਫ਼ ਕਰ ਦਿੱਤਾ। ਉਹ ਆਪਣੇ ਪਿਤਾ ਨੂੰ ਵਾਪਸ ਘਰ ਲੈ ਆਏ। ਉਸ ਦਿਨ ਤੋਂ ਬਾਅਦ ਰਾਕੇਸ਼ ਇੱਕ ਬਦਲਿਆ ਹੋਇਆ ਇਨਸਾਨ ਸੀ। ਉਸ ਨੂੰ ਸਮਝ ਆ ਗਿਆ ਸੀ ਕਿ ਉਸ ਦੀ ਅਸਲੀ ਦੌਲਤ ਉਸ ਦੇ ਪਿਤਾ ਸਨ, ਜਿਨ੍ਹਾਂ ਨੂੰ ਉਹ ਕੂੜੇ ਦੀ ਤਰ੍ਹਾਂ ਸੁੱਟ ਆਇਆ ਸੀ। ਉਹ ਅਤੇ ਸੁਨੀਤਾ ਹੁਣ ਆਪਣੇ ਪਿਤਾ ਦੀ ਸੇਵਾ ਵਿੱਚ ਦਿਨ ਰਾਤ ਲੱਗੇ ਰਹਿੰਦੇ ਸਨ। ਆਨੰਦ ਕੁਮਾਰ ਅਕਸਰ ਆਪਣੇ ਗੁਰੂ ਨੂੰ ਮਿਲਣ ਉਹਨਾਂ ਦੇ ਘਰ ਆਉਂਦੇ। ਰਾਕੇਸ਼ ਲਈ ਉਹ ਹੁਣ ਮਾਲਕ ਨਹੀਂ, ਬਲਕਿ ਇੱਕ ਵੱਡੇ ਭਰਾ ਦੀ ਤਰ੍ਹਾਂ ਸਨ, ਜਿਨ੍ਹਾਂ ਨੇ ਉਸ ਨੂੰ ਉਸ ਦੀ ਸਭ ਤੋਂ ਵੱਡੀ ਗਲਤੀ ਦਾ ਅਹਿਸਾਸ ਕਰਾਇਆ ਸੀ। ਸੋ ਦੋਸਤੋ, ਇਹ ਕਹਾਣੀ ਸਾਨੂੰ ਇੱਕ ਕੜਾ ਸੰਦੇਸ਼ ਦਿੰਦੀ ਹੈ: ਆਪਣੇ ਮਾਂ-ਬਾਪ ਨੂੰ ਕਦੇ ਬੋਝ ਨਾ ਸਮਝੋ। ਉਹ ਸਾਡੇ ਜੀਵਨ ਦੀ ਉਹ ਨੀਂਹ ਹਨ ਜਿਸ ਤੇ ਸਾਡੀ ਸਫਲਤਾ ਦੀ ਇਮਾਰਤ ਖੜ੍ਹੀ ਹੁੰਦੀ ਹੈ। ਜੇ ਨੀਂਹ ਹੀ ਕਮਜ਼ੋਰ ਹੋ ਗਈ ਤਾਂ ਇਮਾਰਤ ਇੱਕ ਦਿਨ ਢਹਿ ਹੀ ਜਾਵੇਗੀ। ਤਾਂ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰਕੇ ਜਾਇਓ। ਧੰਨਵਾਦ।